ਸਾਹਿਬ, ਮੇਰੀ ਗੱਲ ਸੁਣੋ, ਗੱਲ ਸੁਣੋ, ਅਸੀਂ ਅਨਪੜ੍ਹ ਨਹੀਂ, ਅਸੀਂ ਉਹ
ਓਏ ਓਏ ਬਾਬਾ, ਇੱਧਰ ਹੋ ਜਾ, ਇੱਧਰ ਹੋ ਜਾ ਬਾਈ, ਦੇਖ ਮਾੜਾ ਜਿਹਾ ਉਰੇ ਨਹੀਂ।
ਆ ਝੋਟਾ ਆ ਗਿਆ।
ਇਹ ਇਹ ਜੇ ਕਾਬੂ ਆ ਗਏ, ਸਾਰੇ ਕਾਬੂ ਆ ਗਏ।
ਨਾ ਇਹ ਨਾ ਕਰੋ, ਇਹ ਨਾ।
ਉਹ ਕੋਈ ਨਹੀਂ, ਕੋਈ ਨਹੀਂ ਬਾਬਾ। ਨਹੀਂ ਭੈਣੋ, ਰਹਿਣ ਦੋ, ਰਹਿਣ ਰਹਿਣ ਦੋ ਭੈਣੋ, ਕੋਈ ਗੱਲ ਨਹੀਂ ਭੈਣੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣੋ।
ਦੋ ਸਾਲ ਹੋ ਗਏ ਸਮਝੌਤਾ ਹੋਏ ਨੂੰ, ਹੁਣ ਤੱਕ ਲਾਗੂ ਨਹੀਂ ਹੋਇਆ, ਕੀ ਕਸੂਰ ਆ ਦੱਸੋ?
ਮੈਂ ਜਗਦੇਵ ਸਿੰਘ ਜੋਗੇ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜੋ ਅੱਜ ਪ੍ਰਸ਼ਾਸਨ ਆਪਦਾ ਲਾਮ ਲਸ਼ਕਰ ਲੈ ਕੇ ਪਿੰਡ ਲੇਲੇ ਵਾਲੇ ਦੇ ਅੰਦਰ ਬਿਨਾਂ ਮੁਆਵਜ਼ਾ ਦਿੱਤੇ ਅ, ਜਿਹੜੇ ਅ, ਪਾਈਪਲਾਈਨ ਪਾਉਣ ਆਇਆ ਸੀ, ਕਿਉਂਕਿ ਪਹਿਲਾਂ ਵੀ ਜਦੋਂ ਇਹਨਾਂ ਨੇ ਪਾਈਪਲਾਈਨ ਲਈ ਆ, ਉਦੋਂ ਅਦਾਲਤ ਦਾ ਸਹਾਰਾ ਲਿਆ ਇਹਨਾਂ ਨੇ। ਅਦਾਲਤ ਦਾ ਸਹਾਰਾ ਲੈਣ ਤੋਂ ਬਾਅਦ ਪੰਜ ਬੰਦਿਆਂ ਦੇ ਕੇਸ ਲਾਏ, ਕਰੋੜ ਰੁਪਈਆ ਜਿਹੜਾ ਉਹ ਡੀਸੀ ਦੇ ਖਾਤੇ 'ਚ ਧਰਿਆ, ਪਰ ਡੀਸੀ ਨੇ ਉਹ ਕਰੋੜ ਮੋੜ ਕੇ ਉਹਨਾਂ ਕੰਪਨੀ ਵਾਲਿਆਂ ਨੂੰ ਦੇਤਾ ਤੇ ਇੱਧਰ ਧੱਕੇ ਨਾਲ ਜਿਹੜੀ ਪਾਈਪਲਾਈਨ ਉਹ ਪਾਉਣਾ ਚਾਹੁੰਦੇ ਸੀ। ਪਹਿਲਾਂ ਵੀ ਆਏ, ਉਹਦੇ 'ਚ ਤਿੰਨ ਸਿੰਘ ਦੇ ਬਾਣ 'ਚ ਉੱਤੇ ਅਸੀਂ ਜਦੋਂ ਘੇਰੇ ਆ, ਉਹਦੇ 'ਚ ਤਿੰਨ ਸਿੰਘ ਦੇ ਪੈਸੇ ਜਿਹੜੇ ਉਹ ਪਾਤੇ, ਜਿਹੜੇ ਦੂਜੇ ਚਾਰ ਬੰਦਿਆਂ ਦੇ ਨਾਲ ਲਾਏ ਸੀ ਉਹਨਾਂ ਨੂੰ ਤੁੱਕੀ ਨਹੀਂ ਪਾਈ, ਹੋਰ ਕਿਸੇ ਨੂੰ ਨਹੀਂ ਪਾਈ। ਅੱਜ ਉਹ ਲਾਲ ਲਸ਼ਕਰ ਲੈ ਕੇ, ਆਪਣੀਆਂ ਮਸ਼ੀਨਾਂ ਲੈ ਕੇ ਇੱਥੇ ਪਾਈਪਲਾਈਨ ਪਾ ਰਹੇ ਸੀ। ਜਿਹੜਾ ਲੋਕਾਂ ਦੀ ਤਾਕਤ ਦੇ ਜ਼ੋਰ ਤੇ ਲੋਕਾਂ ਨੇ ਆਪਦੀ ਤਾਕਤ ਪੁਗਾਈ ਹੈ ਤੇ ਉਹਨਾਂ ਨੂੰ ਵਾਪਸ ਬਰੰਗ ਹੈ ਜਿਹੜਾ ਉਹ ਪਰਤਿਆ। ਜੋ ਗੱਲਬਾਤ ਹੋਈ ਹੈ, ਉਹ ਸਾਡੇ ਸੂਬੇ ਦੇ ਆਗੂਆਂ ਨਾਲ ਹੋਈ ਹੈ, ਉਹ ਫੇਰ ਦੱਸਾਂਗੇ। ਹੁਣ ਕਿਹੜਾ ਇਹਨਾਂ ਨੂੰ ਵਾਪਸ ਮੋੜਨ ਲਈ ਅਸੀਂ ਮਜਬੂਰ ਕੀਤਾ ਲੋਕਾਂ ਦੀ ਤਾਕਤ ਦੇ ਜ਼ੋਰ ਤੇ।